ਅੱਜ ਜਦੋਂ ਸਵੇਰੇ ਬਾਬਾ ਦੀਪ ਸਿੰਘ ਦੇ ਦਰਬਾਰ ਸੀ ਦਸ ਆ ਗਏ ਨਾ ਤਾਂ ਇੱਕ ਹਿੰਦੂ ਵੀਰ ਖੜਾ ਸੀ ਤੇ ਉਹਦੀ ਅੱਖਾਂ 'ਚ ਪਾਣੀ ਹੋਈ ਜਾ ਰਿਹਾ ਸੀ ਅੱਖਾਂ ਲਾਲ ਹੋਈਆਂ ਪਈਆਂ ਸੀ ਪਤਾ ਨਹੀਂ ਕਿੰਨੀ ਦੇਰ ਦਾ ਰੋ ਰਿਹਾ ਸੀ ਤੇ ਮੈਂ ਜਦੋਂ ਪਿਆਰ ਨਾਲ ਪੁੱਛਿਆ ਕਿ ਕੀ ਹੋਇਆ ਤਾਂ ਕੰਦੇ ਕਿ ਮੈਂ 3-4 ਮਹੀਨੇ ਤੋਂ ਨਾ ਜ਼ਿਆਦਾ ਪਰੇਸ਼ਾਨ ਸੀ ਕਿ ਮੈਂ ਮਰਨਾ ਚਾਹੁੰਦਾ ਸੀ ਮੇਰੇ ਸਾਰੇ ਕੰਮ ਬੰਦ ਹੋ ਗਏ ਸੀ ਕਰਜ਼ਿਆਂ ਦਾ ਪਹਾੜ ਚੜ ਗਿਆ ਸੀ ਮੇਰੇ ਸਿਰ ਤੇ ਸਾਰਿਆਂ ਨੇ ਸਾਹ ਛੱਡਤਾ ਸੀ ਭੈਣ ਭਰਾ ਦੋਸਤ ਰਿਸ਼ਤੇਦਾਰ ਕਿਸੇ ਨੇ ਬਾਣੀ ਫੜੀ ਪਰ ਮੈਂ ਨਿਤ ਬਾਬਾ ਦੀਪ ਸਿੰਘ ਦੇ ਅੱਗੇ ਆ ਕੇ ਰੋਂਦਾ ਸੀ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਦਾ ਸੀ ਤੇ ਮਾਲਕ ਦੀ ਕਿਰਪਾ ਨਾਲ ਦੋ ਤਿੰਨ ਹਫ਼ਤੇ ਹੋਏ ਆ ਕੰਮ ਸ਼ੁਰੂ ਕੀਤਾ ਨਵਾ ਤੇ ਬਾਬਾ ਦੀਪ ਸਿੰਘ ਜੀ ਨੇ ਇੰਨੀ ਮਿਹਰ ਕੀਤੀ ਹੈ ਕਿ ਕੰਮ ਬਹੁਤ ਵਧੀਆ ਚੱਲ ਰਿਹਾ ਉਸ ਵੀਰ ਦੇ ਸ਼ਬਦ ਐਡੇ ਪਿਆਰੇ ਸੀ ਕਿ ਜਦੋਂ ਵੀ ਆਨਾ ਬਾਬਾ ਦੀਪ ਸਿੰਘ ਦੇ ਦਰਬਾਰ ਅੱਖਾ ਜਥਰੂ ਆ ਹੀ ਜਾਂਦੇ ਆ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਨਾ ਸਾਹਮਣੇ ਮੈਨੂੰ ਕਿੰਨੇ ਸਾਹਮਣਾ ਸੀ ਮੈਂ ਤਾਂ ਮਰ ਗਿਆ ਸੀ ਪਰ ਤੁਸੀਂ ਮੇਰੀ ਬਾਹ ਫੜ ਕੇ ਮੈਨੂੰ ਬਚਾ ਲਿਆ ਕਿ ਪੁੱਤਰਾ ਮੈਂ ਬੈਠਾ ਤੇਰੇ ਨਾਲ ਤੈਨੂੰ ਕੁਝ ਨਹੀਂ ਹੋਣ ਦੇਂਦਾ। ਬਾਬਾ ਦੀਪ ਸਿੰਘ ਦਾ ਪਿਆਰ ਜਿੰਨਾ ਦਾ ਹੁੰਦਾ ਨਾ ਉਹਨਾਂ ਕੋਲੋਂ ਪੁੱਛ ਕੇ ਦੇਖਿਆ ਕਰੋ ਕਦੇ ਤੁਸੀਂ। ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਹੈ। ਲੱਖਾਂ ਕਰੋੜਾਂ ਦੁਨੀਆ ਦੇ ਘਾਰੇ ਰੋਇ ਸਬਰਦੇ ਆ। ਕਿਉਂਕਿ ਬਾਬਾਈ ਦੇ ਦਰ ਤੇ ਆਗੇ ਜਿਹੜਾ ਸੱਚੇ ਦਿਲ ਨਾਲ ਜੋ ਮੰਗਦਾ ਬਾਬਾਈ ਉਹਦੇ ਨਾਲੋਂ ਲੱਖ ਗੁਣਾ ਵੱਧ ਦੇ ਕੇ ਭੇਜਦੇ ਆ। ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਆ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ ਉਹ ਕਮੈਂਟਾਂ 'ਚ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਇੱਕ ਗੱਲ ਯਾਦ ਰੱਖਣਾ ਅੱਜ ਜੇ ਮੁਸ਼ਕਲ ਸਮਾਂ ਚੱਲਦਾ ਰਹਿਣਾ ਕੋਈ ਪਰੇਸ਼ਾਨੀ ਹੈਗੀ ਤੁਹਾਡੀ ਜ਼ਿੰਦਗੀ 'ਚ ਤੁਸੀਂ ਪਰਵਾਹ ਨਹੀਂ ਕਰਨੀ ਤੁਸੀਂ ਡਰਨਾ ਨਹੀਂ ਕਿਸੇ ਅੱਗੇ ਨਹੀਂ ਝੁਕਣਾ ਕਿਸੇ ਦੋਸਤ ਰਿਸ਼ਤੇਦਾਰ ਨੂੰ ਨਹੀਂ ਦੱਸਣਾ ਸਾਰੇ ਦੁੱਖ ਸਾਰੀਆਂ ਪਰੇਸ਼ਾਨੀਆਂ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਬਾਬਾ ਜੀ ਦੇ ਅੱਗੇ ਰੱਖਣੀਆਂ ਤੇ ਦੋਵੇਂ ਹੱਥ ਜੋੜ ਕੇ ਆਏ ਅਰਦਾਸ ਕਰਨੀ ਕਿ ਬਾਬਾ ਦੀਪ ਸਿੰਘ ਜੀ ਜਿਵੇਂ ਤੁਹਾਡਾ ਹੁਕਮ ਹੈ ਮੈਨੂੰ ਰੱਖ ਲਓ ਮੈਂ ਫਸ ਚੁੱਕਾ ਮੈਨੂੰ ਸਾਹਮਣੇ ਛੱਡਦਾ ਤੁਸੀਂ ਮੈਨੂੰ ਬਚਾ ਲਓ ਬਾਕੀ ਜ਼ਿੰਮੇਵਾਰੀ ਬਾਬਾ ਦੀਪ ਸਿੰਘ ਜੀ ਆ ਉਹਨਾਂ ਨੇ ਤੁਹਾਨੂੰ ਆਪੇ ਸਾਮ ਲੈਣਾ ਕੁਛ ਨਹੀਂ ਹੋਣ ਦੇਣਾ ਡਰਨ ਦੀ ਕੋਈ ਲੋੜ ਹੀ ਨਹੀਂ ਹੈਗੀ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਬੈਠਿਆ ਨਾ ਕੋਈ ਹਾਲਾਤ ਤੁਹਾਡਾ ਕੁਝ ਵਿਗਾੜ ਨਹੀਂ ਸਕਦੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ